ਨੂੰ। ਮੇਰਾ ਨਾਮ ਡਾਕਟਰ ਦੀਪਕ ਭਾਟੀਆ ਹੈ ਤੇ ਮੈਂ RDDL ਦੇ ਵਿੱਚ ਵੈਟਰਨਰੀ ਪਬਲਿਕ ਹੈਲਥ ਆਫੀਸਰ ਦਾ ਡਿਊਟੀ ਨਿਭਾ ਰਿਹਾ ਹੈਗਾ। ਤੇ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਵੱਖ-ਵੱਖ ਜਾਨਵਰਾਂ ਦੇ ਵਿੱਚ ਬਿਮਾਰੀਆਂ ਦੀ ਜਾਂਚ ਕਰਦੇ ਹਾਂ, ਜਿਹਦੇ ਵਿੱਚ ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਕਿਸਾਨਾਂ ਵਾਸਤੇ, ਉਹ ਹੈਗਾ TB ਔਰ JD, ਜਿਹਨੂੰ ਆਪਾਂ ਪੰਜਾਬੀ 'ਚ ਤਪਦਿਕ ਔਰ ਜੌਨੀਜ਼ ਡਿਜ਼ੀਜ਼ ਕਹਿੰਦੇ ਆ। ਉਹਨਾਂ ਬਾਰੇ ਜਿਹੜਾ ਹੈਗਾ ਆਪਾਂ ਫਾਰਮਰਸ ਨੂੰ ਥੋੜ੍ਹੀ ਇਨਫੋਰਮੇਸ਼ਨ ਦੇਵਾਂਗੇ। ਇਹ ਦੋਨੇ ਬੈਕਟੀਰੀਆ ਮਾਈਕੋਬੈਕਟੀਰੀਅਮ ਦੇ ਨਾਲ ਹੁੰਦੀਆਂ ਨੇ ਬਿਮਾਰੀਆਂ। ਇੱਕ ਜਿਹੜੀ TB ਬਿਮਾਰੀ ਹੈ, ਤਪਦਿਕ ਬਿਮਾਰੀ ਹੈ, ਮਾਈਕੋਬੈਕਟੀਰੀਅਮ ਬੋਵਿਸ ਰਾਹੀਂ ਹੁੰਦੀ ਹੈ ਤੇ JD ਨਾਮ, ਜੌਨੀਜ਼ ਨਾਮ ਦੀ ਬਿਮਾਰੀ ਜਿਹੜੀ ਹੈ, ਮਾਈਕੋਬੈਕਟੀਰੀਅਮ ਪੈਰਾਟਿਊਬਰਕਲੋਸਿਸ ਦੇ ਰਾਹੀਂ ਹੁੰਦੀ ਹੈ। ਤੇ ਇਹ ਸੇਮ ਹੀ ਬਿਮਾਰੀ ਇਹਨੂੰ ਆਪਾਂ ਕਹਿ ਸਕਦੇ ਹਾਂ ਜਿਹੜੀ ਮਨੁੱਖ ਦੇ ਵਿੱਚ TB ਦਾ ਰੋਗ ਕਰਦੀ ਹੈ। ਤੇ ਮਨੁੱਖ ਦੇ ਵਿੱਚ ਵੀ ਜਿਹੜਾ ਹੈਗਾ ਲਾਰ ਰਾਹੀਂ, ਥੁੱਕ ਰਾਹੀਂ ਜਿਹੜਾ ਹੈਗਾ ਜਾਨਵਰਾਂ ਤੋਂ ਮਨੁੱਖ ਅਤੇ ਮਨੁੱਖ ਤੋਂ ਜਾਨਵਰਾਂ ਦੇ ਵਿੱਚ TB ਦਾ ਰੋਗ ਜਾ ਸਕਦਾ ਹੈਗਾ। TB ਦਾ ਰੋਗ ਜਿਹੜਾ ਹੈਗਾ ਇੱਕ ਕਾਫੀ, ਮੈਂ ਕਹਾਂਗਾ, ਖਤਰਨਾਕ ਬਿਮਾਰੀ ਹੈ, ਜਿਹਦੇ ਬਾਰੇ ਫਾਰਮਰਸ ਨੂੰ ਜ਼ਿਆਦਾ ਪਤਾ ਨਹੀਂ ਹੈ। ਇਹ ਆਮ ਤੌਰ ਤੇ ਆਪਾਂ ਨੂੰ ਅਵਾਰਾ ਜਾਨਵਰਾਂ 'ਚ ਮਿਲਦੀ ਹੈ ਜ਼ਿਆਦਾ। ਜਿੱਥੇ ਆਰਗੇਨਾਈਜ਼ਡ ਫਾਰਮ ਹੈਗੇ ਆ, ਉੱਥੇ ਬਿਮਾਰੀ ਬਹੁਤ ਘੱਟ ਹੁੰਦੀ ਹੈ। ਜੇਕਰ ਆਪਾਂ ਜਾਨਵਰਾਂ ਦਾ ਸਹੀ ਤਰੀਕੇ ਨਾਲ ਸਾਂਭ ਸੰਭਾਲ ਕਰਦੇ ਹਾਂ, ਉਹਦੇ ਵਿੱਚ ਵੀ ਜਿਹੜਾ ਹੈਗਾ ਬਿਮਾਰੀ ਦੇ ਹੋਣ ਦੇ ਚਾਂਸ ਕਾਫੀ ਘੱਟ ਜਾਂਦੇ ਹਨ। ਸ਼ੁਰੂ ਦੇ ਵਿੱਚ ਜਾਨਵਰ ਨੂੰ ਜਿਹੜਾ ਹੈਗਾ, ਕਿਸੇ ਵੀ ਜਾਨਵਰ ਨੂੰ ਹੋ ਸਕਦੀ ਹੈ ਬਿਮਾਰੀ, ਸ਼ੁਰੂ ਦੇ ਵਿੱਚ ਹਲਕਾ ਜਿਹਾ ਬੁਖਾਰ ਰਹਿੰਦਾ ਹੈ, ਜਾਨਵਰ ਖਾਂਸੀ ਕਰਦਾ ਹੈ। ਪਹਿਲਾਂ ਪਹਿਲਾਂ ਤਾਂ ਜਾਨਵਰ ਦੀ ਖਾਂਸੀ ਦੇ ਵਿੱਚ ਰੇਸ਼ਾ ਆਉਂਦਾ ਹੈ, ਪਰ ਬਾਅਦ ਦੇ ਵਿੱਚ ਇਹ ਸੁੱਕੀ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਜਾਨਵਰ ਨੂੰ ਬੁਖਾਰ ਵੀ ਨਹੀਂ ਹੁੰਦਾ। ਜਾਨਵਰ ਹੌਲੀ ਹੌਲੀ ਲਿੱਸਾ ਪੈਣਾ ਸ਼ੁਰੂ ਹੋ ਜਾਂਦਾ ਹੈ, ਉਹਦਾ ਸਰੀਰ ਬਹੁਤ ਘੱਟ ਜਾਂਦਾ ਹੈ, ਦੁੱਧ ਬਹੁਤ ਘੱਟ ਜਾਂਦਾ ਹੈ, ਜਾਨਵਰ ਦੇ ਪਿੰਜਰ, ਹੱਡੀਆਂ, ਪਿੰਜਰ ਜਿਹੜਾ ਹੈਗਾ ਉਹ ਦਿਸਣੇ ਸ਼ੁਰੂ ਹੋ ਜਾਂਦੇ ਹੈ ਔਰ ਅੰਦਰੂਨੀ ਤੌਰ ਤੇ ਬਿਮਾਰੀ ਆਂਤੜੀਆਂ ਦੇ ਵਿੱਚ ਵੀ ਜਿਹੜਾ ਹੈਗਾ ਇੰਟੈਸਟਾਈਨਲ ਫਾਰਮ ਦੇ ਵਿੱਚ ਵੀ ਮੌਜੂਦ ਹੁੰਦੀ ਹੈ। ਇਸ ਬਿਮਾਰੀ ਦਾ ਸਭ ਤੋਂ ਪਹਿਲਾਂ ਤਾਂ ਜਾਂਚ ਕਰਨੀ ਬਹੁਤ ਜ਼ਰੂਰੀ ਹੈ। ਇਹ ਜਾਂਚ ਤੁਸੀਂ ਆਪਣੇ ਜ਼ਿਲ੍ਹਾ ਪੱਧਰੀ ਹਸਪਤਾਲ ਤੋਂ ਵੀ ਕਰਵਾ ਸਕਦੇ ਹੋ। ਜ਼ਿਲ੍ਹਾ ਪੱਧਰੀ ਪੋਲੀਕਲੀਨਿਕ ਵਿੱਚ ਪੈਥੋਲੋਜਿਸਟ ਜਿਹੜੇ ਹੁੰਦੇ ਆ ਸਾਡੇ ਸਪੈਸ਼ਲਿਸਟ, ਉਹ ਵੀ ਇਹ ਬਿਮਾਰੀ ਦੀ ਜਾਂਚ ਕਰਦੇ ਆ। ਇਸ ਬਿਮਾਰੀ ਦੀ ਜਾਂਚ ਵਾਸਤੇ ਇੱਕ ਟੀਕਾ ਲੱਗਦਾ ਚਮੜੀ ਦੇ ਉੱਤੇ। ਜਾਂਚ ਤੋਂ ਪਹਿਲਾਂ ਆਪਾਂ ਚਮੜੀ ਦੀ ਮੋਟਾਈ ਮਾਪਦੇ ਹਾਂ ਔਰ ਟੀਕਾ ਲਵਾਉਣ ਤੋਂ ਬਾਅਦ ਆਪਾਂ 72 ਘੰਟੇ ਬਾਅਦ ਫਿਰ ਚਮੜੀ ਦੀ ਮੋਟਾਈ ਮਾਪਦੇ ਹਾਂ। ਚਮੜੀ ਦੀ ਮੋਟਾਈ ਦੇ ਵਿੱਚ ਫਰਕ ਦੇ ਹਿਸਾਬ ਨਾਲ ਅਸੀਂ ਇਹ ਦੇਖਦੇ ਹਾਂ ਵੀ ਇਹ ਬਿਮਾਰੀ ਜਾਨਵਰ ਨੂੰ ਹੈਗੀ ਹੈ ਕਿ ਨਹੀਂ। ਚਮੜੀ ਮੋਟੀ ਹੋ ਜਾਂਦੀ ਹੈ ਔਰ ਜਾਂ ਫਿਰ ਜਾਨਵਰ ਦੀ ਚਮੜੀ ਦੇ ਉੱਤੇ ਗੰਢਾਂ ਬਣ ਜਾਂਦੀਆਂ, ਉਹਦੇ ਵਿੱਚੋਂ ਪਸ ਨਿਕਲਦੀ ਹੈ। ਇਹ ਪੋਜ਼ਿਟਿਵ ਜਾਨਵਰ ਦੀ ਲੱਛਣ ਹੈ। ਮਤਲਬ ਕਹਿਣ ਦਾ ਵੀ ਜਿਹੜੇ ਜਾਨਵਰ ਵਿੱਚ ਇਹੋ ਜਿਹੇ ਲੱਛਣ ਆ, ਉਹ ਜਾਨਵਰ TB ਦਾ ਸ਼ਿਕਾਰ ਹੁੰਦੇ ਹਨ, ਪੋਜ਼ਿਟਿਵ ਹੁੰਦੇ ਹਨ। ਜਦਕਿ ਜੇ ਜਾਨਵਰ ਦੀ ਚਮੜੀ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਤੇ ਜਾਨਵਰ ਇਸ ਬਿਮਾਰੀ ਤੋਂ ਮੁਕਤ ਹੈ।
ਇਦਾਂ ਹੀ ਜੇ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ, ਇਹ ਲਾਗ ਦੀ ਛੂਤ ਦੀ ਬਿਮਾਰੀ ਹੈ। ਇਹਦੇ ਵਿੱਚ ਆਪਾਂ ਨੂੰ ਆਪਣੇ ਦੂਜੇ ਤੰਦਰੁਸਤ ਜਾਨਵਰਾਂ ਨੂੰ ਆਪਣੇ ਪੋਜ਼ਿਟਿਵ ਜਾਨਵਰ ਤੋਂ ਅਲੱਗ ਰੱਖਣਾ ਪੈਂਦਾ ਤੇ ਪੋਜ਼ਿਟਿਵ ਜਾਨਵਰ ਨੂੰ ਕੱਢਣਾ ਪੈਂਦਾ। ਇਦਾਂ ਹੀ ਦੂਜੀ ਬਿਮਾਰੀ ਜਿਹੜੀ ਆਪਾਂ ਡਿਸਕਸ ਕਰਾਂਗੇ, ਉਹ ਹੈ ਜੌਨੀਜ਼ ਬਿਮਾਰੀ ਜਾਂ JD ਦੀ ਬਿਮਾਰੀ। ਇਹ ਆਮ ਤੌਰ ਤੇ ਵੱਡੇ ਪਸ਼ੂ ਨੂੰ ਜ਼ਿਆਦਾ ਹੁੰਦੀ ਹੈ ਔਰ ਇਹ ਵੀ ਜਿਹੜਾ ਹੈਗਾ ਉਸ ਜਗ੍ਹਾ ਤੇ ਬਿਮਾਰੀ ਜ਼ਿਆਦਾ ਜਿੱਥੇ ਜਾਨਵਰ ਚਰਦੇ ਹੈ ਔਰ ਕੋਈ ਪੋਜ਼ਿਟਿਵ ਜਾਨਵਰ ਆਪਣੇ ਗੋਬਰ ਰਾਹੀਂ, ਗੋਹੇ ਰਾਹੀਂ ਕੀਟਾਣੂ ਜਿਹੜਾ ਹੈਗਾ ਮਿੱਟੀ 'ਚ ਫੈਲਾਉਂਦਾ ਹੈਗਾ ਤੇ ਫਿਰ ਉਹ ਫੈਲਾਵ ਦੇ ਥਰੂ ਜਿਹੜਾ ਹੈਗਾ ਜਦੋਂ ਦੂਜਾ ਜਾਨਵਰ ਉਸ ਘਾਹ ਨੂੰ ਖਾਂਦਾ ਜਾਂ ਚਾਰੇ ਨੂੰ ਖਾਂਦਾ ਤੇ ਉਹਦੇ ਵਿੱਚ ਜਾ ਕੇ ਬਿਮਾਰੀ ਦੇ ਲੱਛਣ ਪੈਦਾ ਹੁੰਦੇ ਹਨ। ਇਹਦੇ ਵਿੱਚ ਜਾਨਵਰਾਂ ਦੇ ਵਿੱਚ ਆਮ ਤੌਰ ਤੇ ਜੇ ਆਪਾਂ ਗਾਂ ਮੱਝ ਦੀ ਗੱਲ ਕਰੀਏ, ਕ੍ਰੋਨਿਕ ਡਾਇਰੀਆ, ਜਿਹਨੂੰ ਆਪਾਂ ਕਹਿੰਦੇ ਆ ਬਈ ਮੋਕ, ਜਾਨਵਰ ਦੀ ਮੋਕ ਨਹੀਂ ਹਟਦੀ ਹੈ। ਆਪਾਂ ਆਮ ਤੌਰ ਤੇ ਇਲਾਜ ਕਰਵਾਉਂਦੇ ਆ, ਜਾਨਵਰ 2-3 ਦਿਨਾਂ ਵਾਸਤੇ ਆਪਾਂ ਟੀਕੇ ਲਵਾਉਂਦੇ ਆ, ਮੋਕ ਠੀਕ ਹੋ ਜਾਂਦੀ ਹੈ, ਪਰ ਕੁਝ ਸਮੇਂ ਬਾਅਦ ਮੋਕ ਦੁਬਾਰਾ ਆ ਜਾਂਦੀ ਹੈ। ਜਿੰਨੀਆਂ ਵੀ ਆਪਾਂ ਦਵਾਈਆਂ ਯੂਜ਼ ਕਰਦੇ ਆ, ਸਾਰੀਆਂ ਬੇਅਸਰ ਹੋ ਜਾਂਦੀ ਹੈ। ਜਾਨਵਰ ਮੋਕ ਮਾਰਦਾ ਹੈ, ਜਾਨਵਰ ਪਿਚਕਾਰੀ ਵਾਂਗ ਮੋਕ ਮਾਰਦਾ ਹੈ ਔਰ ਉਹਦੇ ਮੋਕ ਦੇ ਵਿੱਚੋਂ ਬਹੁਤ ਹੀ ਗੰਦੀ ਦੁਰਗੰਧ, ਜਿੱਦਾਂ ਤੁਸੀਂ ਕਹਿ ਲਓ ਵੀ ਮਟਰਾਂ ਦੇ ਛਿਲਕੇ ਸੜੇ ਹੁੰਦੇ ਆ, ਉੱਦਾਂ ਦੀ ਜਾਨਵਰ ਦੇ ਗੋਬਰ ਦੇ ਵਿੱਚੋਂ ਸਮੈਲ ਆਉਂਦੀ ਹੈ। ਜਾਨਵਰ ਦੀ ਸਿਹਤ ਕਾਫੀ ਡਾਊਨ ਹੋ ਜਾਂਦੀ ਹੈ, ਦੁੱਧ ਬਹੁਤ ਘਟ ਜਾਂਦਾ ਹੈ ਤੇ ਜਾਨਵਰ ਜਿਹੜਾ ਹੈਗਾ ਇਹਦੇ ਕੀਟਾਣੂ ਛੂਤ ਦੇ ਨਾਲ ਆਪਣੇ ਗੋਹੇ ਦੇ ਨਾਲ ਦੂਜੇ ਜਾਨਵਰਾਂ ਨੂੰ ਵੀ ਫੈਲਾਉਂਦਾ ਹੈਗਾ। ਇਸ ਬਿਮਾਰੀ ਦੀ ਜਾਂਚ ਵੀ ਜਿਹੜਾ ਹੈਗਾ ਟੀਕਾ ਜਿਹੜਾ ਜ਼ਿਲ੍ਹਾ ਪੱਧਰੀ ਲੈਵਲ ਤੇ ਪੋਲੀਕਲੀਨਿਕਾਂ ਦੇ ਵਿੱਚ ਜਾਂ ਆਪਣੇ ਤੁਸੀਂ ਵੈਟਰਨਰੀ ਅਫਸਰ ਤੋਂ ਕਰਵਾ ਸਕਦੇ ਹੋ, ਉਹ ਲੱਗਦਾ ਹੈਗਾ। ਉਹੀ ਟੀਕਾ ਆਪਾਂ ਲਾਉਂਦੇ ਆ। ਜਿੱਦਾਂ ਆਪਾਂ TB ਬਿਮਾਰੀ ਦੀ ਜਾਂਚ ਕਰਦੇ ਆ, ਟੀਕਾ ਲਾਉਣ ਤੋਂ ਪਹਿਲਾਂ ਆਪਾਂ ਚਮੜੀ ਦੀ ਮੋਟਾਈ ਦੇਖਦੇ ਆ, ਟੀਕਾ ਲਾਉਣ ਤੋਂ 72 ਘੰਟੇ ਬਾਅਦ ਆਪਾਂ ਚਮੜੀ ਦੀ ਮੋਟਾਈ ਦੇਖਦੇ ਆ ਤੇ ਜਿਨ੍ਹਾਂ ਜਾਨਵਰਾਂ ਵਿੱਚ ਇਹ ਪੋਜ਼ਿਟਿਵ ਆਂਦਾ, ਉਹਦੇ ਵਿੱਚ ਉੱਦਾਂ ਹੀ ਸਕਿਨ ਥਿਕਨੈਸ, ਚਮੜੀ ਦੀ ਮੋਟਾਈ ਵੱਧ ਜਾਂਦੀ ਹੈ ਜਾਂ ਚਮੜੀ ਦੇ ਵਿੱਚ ਜਿਹੜਾ ਹੈਗਾ ਗੰਢਾਂ ਬਣ ਜਾਂਦੀਆਂ ਨੇ। ਇਹ ਵੀ ਲਾਇਲਾਜ ਹੈ ਬਿਮਾਰੀ, ਇਹਦਾ ਵੀ ਕੋਈ ਇਲਾਜ ਨਹੀਂ ਹੈ। ਬੱਕਰੀਆਂ ਦੇ ਵਿੱਚ ਵੀ ਜਿਹੜਾ ਹੈਗਾ ਜਾਨਵਰ ਮੋਕ ਮਾਰਦਾ ਹੈ ਔਰ ਉਹਦੇ ਵਿੱਚ ਜਾਨਵਰਾਂ ਦੇ ਗਲ ਦੇ ਥੱਲੇ ਜਿਹੜਾ ਹੈਗਾ ਝਾਲਰ ਜਿਹੀ ਬਣ ਜਾਂਦੀ ਹੈ। ਇਹ ਇੱਕ ਉਹਨਾਂ ਦੀ ਨਿਸ਼ਾਨੀ ਹੈ, ਉਹਨਾਂ ਦੇ ਵਿੱਚ ਵੀ ਆਪਾਂ ਇਹ ਬਿਮਾਰੀ ਜਾਂਚ ਕਰ ਸਕਦੇ ਹਾਂ। ਤਪਦਿਕ ਦਾ ਰੋਗ, TB ਵਾਲਾ ਰੋਗ ਜ਼ੂਨੋਟਿਕ ਹੈ। ਜੇ ਤੁਸੀਂ ਕਿਸੇ ਜਾਨਵਰ ਦਾ, TB positive ਜਾਨਵਰ ਦਾ ਦੁੱਧ ਪੀਂਦੇ ਹੋ, ਬੋਇਲ ਨਹੀਂ ਕਰਦੇ, ਤੇ ਫਿਰ ਜਿਹੜਾ ਹੈਗਾ ਮਨੁੱਖ ਵਿੱਚ ਵੀ ਇਹ ਬਿਮਾਰੀ ਆ ਸਕਦੀ ਹੈ। ਤੇ ਮਨੁੱਖ ਜਿਹੜਾ ਜਾਨਵਰ ਦਾ ਦੁੱਧ ਕੱਢਦਾ, ਮਿਲਕਰ ਜਿਹੜਾ ਹੁੰਦਾ ਹੈ, ਉਹ ਵੀ ਜਿਹੜਾ ਹੈਗਾ ਉਹਦੇ ਵਿੱਚ ਵੀ TB ਦਾ ਰੋਗ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਉਹ ਪੋਜ਼ਿਟਿਵ ਹੈ ਤੇ ਥਣਾਂ ਦੇ ਰਸਤੇ ਜਿਹੜਾ ਹੈਗਾ ਕੀਟਾਣੂ ਜਾਨਵਰ ਤੱਕ ਵੀ ਜਾ ਸਕਦੇ ਆ। ਸੋ ਜੇਕਰ ਤੁਹਾਨੂੰ ਲੱਗੇ ਵੀ ਤੁਹਾਡੇ ਜਾਨਵਰਾਂ ਦੇ ਵਿੱਚ ਇਹੋ ਜਿਹੇ ਕੋਈ ਲੱਛਣ ਹੈਗੇ ਆ, ਤੇ ਤੁਸੀਂ ਆਪਣੇ ਨੇੜੇ ਦੇ ਵੈਟਰਨਰੀ ਅਫਸਰ ਨਾਲ ਸੰਪਰਕ ਕਰੋ। ਉਹਨਾਂ ਨੂੰ ਆਪਣੇ ਜਾਨਵਰ ਦੇ ਲੱਛਣ ਦੱਸ ਕੇ ਆਪਾਂ ਜਿਹੜਾ ਹੈਗਾ ਇਹ ਦੋਨਾਂ ਬਿਮਾਰੀਆਂ ਦੀ ਸਮੇਂ ਸਿਰ ਜੇ ਟੈਸਟ ਕਰਵਾ ਲਈਏ ਤੇ ਆਪਾਂ ਜਿਹੜਾ ਹੈਗਾ ਇਹਦੇ ਫੈਲਾਵ ਤੋਂ, ਇਹ ਛੂਤ ਦੇ ਰੋਗ ਤੋਂ ਬਚ ਸਕਦੇ ਹਾਂ, ਆਪ ਵੀ ਬਚ ਸਕਦੇ ਹਾਂ ਔਰ ਦੂਜੇ ਜਾਨਵਰਾਂ ਨੂੰ ਵੀ ਆਪਾਂ ਜਿਹੜਾ ਹੈਗਾ ਬਚਾ ਸਕਦੇ ਹਾਂ। ਸੋ ਮੈਂ ਆਸ ਕਰਦਾ ਹੈਗਾ ਵੀ ਕਿਸਾਨ ਭਾਈ ਜਿਹੜਾ ਹੈਗਾ ਉਹ ਇਹਨਾਂ ਲੱਛਣਾਂ ਨੂੰ ਚੰਗੀ ਤਰ੍ਹਾਂ ਦੇਖਣਗੇ ਔਰ ਆਉਣ ਵਾਲੇ ਟਾਈਮ 'ਚ ਵੀ ਜਿਹੜਾ ਹੈਗਾ ਆਪਣੀ ਸੂਝ ਦੇ ਨਾਲ ਇਹ ਬਿਮਾਰੀ ਨੂੰ ਆਪਣੇ ਫਾਰਮਾਂ ਔਰ ਆਪਣੇ ਪਿੰਡ ਦੇ ਵਿੱਚੋਂ ਜਿਹੜਾ ਹੈਗਾ ਭਜਾਉਣਗੇ। ਸਤਿ ਸ਼੍ਰੀ ਅਕਾਲ।